ਜਿੰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਅੱਜ ਇਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਫੈਸਲੇ ਕੀਤੇ ਗਏ ਨੇ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣ ਲੱਗਾ ਆ। ਇਹ ਸਾਰੇ ਫੈਸਲੇ ਸਰਬਸੰਮਤੀ ਨਾਲ ਕੀਤੇ ਗਏ ਨੇ। ਜਿਹੜਾ ਸਾਥੀ ਸਾਡਾ ਇਹ ਫੈਸਲੇ ਲਾਗੂ ਨਹੀਂ ਕਰੇਗਾ, ਉਸ ਦੀ ਜਥੇਬੰਦੀ ਤੋਂ ਮੁੱਢਲੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ ਤੇ ਕੋਈ ਵੀ ਜਥੇਬੰਦੀ ਹੋਰ ਉਹਦੀ ਸਾਥੀ ਦੀ ਮੈਂਬਰਸ਼ਿਪ ਨਹੀਂ ਭਰੂਗੀ। ਇਹ ਫੈਸਲੇ ਸਰਬਸੰਮਤੀ ਦੇ। ਨੰਬਰ ਇੱਕ ਤੇ ਕਿਸੇ ਵੀ ਜੇਈ ਜਿਸ ਨੇ ਸੰਘਰਸ਼ ਵਿੱਚ ਹਿੱਸਾ ਨਹੀਂ ਲਿਆ, ਉਸ ਦੇ ਫੀਡਰ ਤੇ ਕੋਈ ਵੀ ਏਐਲਐਮ ਲਾਈਨਮੈਨ ਪਰਮਿਟ ਨਹੀਂ ਲਵੇਗਾ। ਨੰਬਰ ਦੋ, ਜਿਸ ਕਰਮਚਾਰੀ ਨੇ ਸੰਘਰਸ਼ ਵਿੱਚ ਹਿੱਸਾ ਨਹੀਂ ਲਿਆ, ਉਸ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕੀਤੀ ਜਾਵੇਗੀ ਤੇ ਉਸ ਦੀ ਮੈਂਬਰਸ਼ਿਪ ਕੋਈ ਵੀ ਹੋਰ ਜਥੇਬੰਦੀ ਨਹੀਂ ਭਰੇਗੀ। ਨੰਬਰ ਤਿੰਨ ਤੇ ਕਿਸੇ ਵੀ ਜੇਈ ਜੇਈ ਨੂੰ ਟੈਲੀਫੋਨ ਤੇ ਟ੍ਰਿਪਿੰਗ ਨਹੀਂ ਦਿੱਤੀ ਜਾਵੇਗੀ। ਨੰਬਰ ਚਾਰ, ਏਐਲਐਮ ਲਾਈਨਮੈਨ ਬਿਨਾਂ ਜੇਈ ਦੇ ਪਰਮਿਟ ਤੇ ਲਾਈਨ ਤੇ ਕੰਮ ਨਹੀਂ ਕਰੇਗਾ। ਜੇਕਰ ਕਿਸੇ ਬਿਜਲੀ ਘਰੋਂ ਜੇਈ ਨੂੰ ਕੰਪਨਸੇਟ ਕੀਤਾ ਗਿਆ ਤਾਂ ਉਸ ਬਿਜਲੀ ਘਰ ਦਾ ਮੁਕੰਮਲ ਬਾਈਕਾਟ ਕੀਤਾ ਜਾਵੇਗਾ। ਨੰਬਰ ਸੱਤ, ਜੇਕਰ ਕੋਈ ਜੇਈ ਜਾਂ ਅਧਿਕਾਰੀ ਬਿਜਲੀ ਘਰ ਦੇ ਕਰਮਚਾਰੀ ਨਾਲ ਵਧੀਕੀ ਕਰੇਗਾ ਤਾਂ ਉਸ ਦਾ ਅਧਿਕਾਰੀ ਦਾ ਮੁਕੰਮਲ ਬਾਈਕਾਟ ਕੀਤਾ ਜਾਵੇਗਾ ਤੇ ਉਸ ਅਧਿਕਾਰੀ ਵਿਰੁੱਧ ਬਿਜਲੀ ਬੋਰਡ ਦੀ ਜਥੇਬੰਦੀਆਂ ਸੰਘਰਸ਼ ਕਰਨਗੀਆਂ ਤੇ ਧਰਨਾ ਲਾਉਣਗੀਆਂ। ਇਹ ਸਾਰੀਆਂ ਚੀਜ਼ਾਂ ਨੂੰ ਜੇ ਸਾਥੀ ਮਨਜ਼ੂਰ ਨੇ ਤਾਂ ਆਪਾਂ ਨਾਅਰੇ ਦੇ ਨਾਲ ਇਸ ਇਸ ਚੀਜ਼ ਨੂੰ ਮਨਜ਼ੂਰੀ ਦਈਏ। ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ। ਧੰਨਵਾਦ ਸਾਰੇ ਸਾਥੀਆਂ ਦਾ। ਆਜੋਗ ਸਾਥੀਓ, ਅੱਜ ਆਪਾਂ ਜਿਹੜਾ ਸਾਡਾ ਸੰਘਰਸ਼ ਸਾਂਝੇ ਫਰੰਟ ਵੱਲੋਂ ਜਾਰੀ ਹੋਇਆ ਆ, ਉਹਦੇ ਸੰਬੰਧ ਵਿੱਚ ਬਾਰਾਂ ਤਰੀਕ ਦੀ ਸਟ੍ਰਾਈਕ ਤੇ ਆਪਾਂ ਮਾਸ ਲੀਵ ਦਿੱਤੇ ਆ ਬਾਰਾਂ ਤਰੀਕ ਦੀ। ਅੱਜ ਸ਼ਾਮ ਤੱਕ ਕੀ ਪ੍ਰੋਗਰਾਮ ਅੱਗੋਂ ਆਉਂਦਾ ਆ, ਉਹਦੀ ਤੁਹਾਨੂੰ ਨਾਲ ਦੀ ਨਾਲ ਹੀ WhatsApp ਤੇ ਜਾਣਕਾਰੀ ਦਿੱਤੀ ਜਾਊਗੀ। ਹਾਲੇ ਤੱਕ ਅਗਲੇ ਪ੍ਰੋਗਰਾਮ ਦਾ ਕੋਈ ਵੀ ਲੇਖਾ ਜੋਖਾ ਸਾਨੂੰ ਨਹੀਂ ਆਇਆ। ਫਿਰ ਵੀ ਅਸੀਂ ਆਪਣੀ ਜੁਆਇੰਟ ਫੋਰਮ ਨੂੰ, ਏਕਤਾ ਮੰਚ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੰਘਰਸ਼ ਨੂੰ ਹੋਰ ਜਿੰਨਾ ਲੰਮਾ ਹੁੰਦਾ ਆ ਲੰਮਾ ਕੀਤਾ ਜਾਵੇ, ਤਾਂ ਕਿ ਅਸੀਂ ਆਪਣੀਆਂ ਡਿਮਾਂਡਾਂ ਪੂਰੀਆਂ ਕਰ ਸਕੀਏ, ਪੂਰੀਆਂ ਲੈ ਸਕੀਏ। ਇੱਥੇ ਸਾਥੀਓ, ਹੁਣ ਇੱਕ WhatsApp ਤੇ ਵੀਡੀਓ ਵਾਇਰਲ ਹੋ ਰਹੀ ਆ। ਆਮ ਆਦਮੀ ਪਾਰਟੀ ਯੂਥ ਦਾ Punjab ਦਾ ਆਗੂ ਆਪਣੇ ਆਪ ਨੂੰ ਕਹਿ ਰਿਹਾ ਸਾਥੀ ਸੁਖਵਿੰਦਰ ਸਿੰਘ, ਉਹ ਕਹਿੰਦਾ ਵੀ ਇਹਨਾਂ ਮੁਲਾਜ਼ਮਾਂ ਨੂੰ ਕੱਢ ਕੇ ਤੇ ਵੀਹ ਵੀਹ ਹਜ਼ਾਰ ਤੇ ਮੁਲਾਜ਼ਮ ਰੱਖੇ ਜਾ ਸਕਦੇ ਆ, ਇਹਨਾਂ ਨੂੰ ਕੱਢ ਕੇ ਵੀਹ ਵੀਹ ਹਜ਼ਾਰ ਤੇ ਮੁਲਾਜ਼ਮ ਰੱਖੇ ਜਾਣ। ਮੈਂ ਸਾਥੀ ਨੂੰ ਖੁੱਲ੍ਹੀ ਬੇਨਤੀ ਕਰਦਾ ਹਾਂ ਵੀ ਜੇ ਤੇਰੇ ਦੋ ਬੱਚੇ, ਇੱਕ ਬੇਟਾ ਇੱਕ ਬੇਟੀ ਆ ਨਾ, ਉਹਨੂੰ ਮੈਂ ਵੀਹ ਹਜ਼ਾਰ ਮਹੀਨਾ ਆਪਣੇ ਵੱਲੋਂ ਦਊਂਗਾ ਹਰ ਮਹੀਨੇ। ਤੂੰ ਆਪਣੇ ਦੋਵੇਂ ਬੱਚੇ ਨੂੰ ਰੁਜ਼ਗਾਰ ਦਿਵਾਉਣਾ ਚਾਹੁੰਦਾ ਤੇ ਮੇਰੇ ਘਰ ਉਹਨੂੰ ਸਵੇਰੇ ਸ਼ਾਮ ਦੋਵੇਂ ਟਾਈਮ ਸਤਿ ਸ਼੍ਰੀ ਅਕਾਲ ਬੁਲਾ ਦੇਣ, ਸਵੇਰੇ ਨੌ ਵਜੇ ਆਣ ਕੇ ਸ਼ਾਮੇ ਨੌ ਵਜੇ ਸਤਿ ਸ਼੍ਰੀ ਅਕਾਲ ਬੁਲਾ ਕੇ ਵਾਪਸ ਚੱਲ ਜਾਣ। ਕੋਈ ਕੰਮ ਨਹੀਂ, ਬਸ ਦੋ ਕੰਮ ਆ, ਸਵੇਰੇ ਆਉਣਾ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਸ਼ਾਮਾਂ ਨੂੰ ਜਾਣਾ ਸਤਿ ਸ਼੍ਰੀ ਅਕਾਲ ਬੁਲਾ ਕੇ ਪੰਜ ਵਜੇ ਚੱਲ ਜਾਣਾ। ਜਿਹੜੀਆਂ ਸਹੂਲਤਾਂ ਮੈਂ ਆਪਣੇ ਬੱਚਿਆਂ ਨੂੰ ਦਿੰਦਾ ਉਹ ਤੇਰੇ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ, ਵੀਹ ਹਜ਼ਾਰ ਰੁਪਇਆ ਵੀ ਨਾਲ ਦਿੱਤਾ ਜਾਊਗਾ। ਇਹ ਡਿਮਾਂਡ ਤੇ ਅਸੀਂ ਖੁੱਲ੍ਹੇ ਦਿਲ ਦੇ ਨਾਲ ਕਬੂਲ ਕਰਦੇ ਹਾਂ। ਫਿਰ ਜਿਹੜੀ ਆ ਤੁਸੀਂ ਵਿਧਾਨ ਸਭਾ 'ਚ ਬਿੱਲ ਲੈ ਕੇ ਆ ਰਹੇ ਸਾਢੇ ਤਿੰਨ ਸੌ ਪਰਸੈਂਟ ਵਾਧੇ ਦਾ ਐਮ ਐਲ ਏ ਮੰਤਰੀਆਂ ਦਾ, ਉਹਦੇ ਤੇ ਵੀ ਚਾਨਣਾ ਪਾ ਵੀ ਉਹਨਾਂ ਨੂੰ ਕਿਉਂ ਲੋੜ ਆ ਸਾਢੇ ਤਿੰਨ ਸੌ ਪਰਸੈਂਟ ਵਾਧੇ ਦੀ। ਬਿਜਲੀ ਮੁਲਾਜ਼ਮਾਂ ਦੇ ਤਿੰਨ ਤਨਖਾਹਾਂ ਵੱਧ ਜਾਪਦੀਆਂ ਨੇ, ਘਰ ਬੈਠਿਆ ਸਾਰਾ ਕੁਝ ਵਧੀਆ ਜਾਪਦਾ ਹੁੰਦਾ। ਆਪਾਂ ਆਪਣੇ ਬੱਚੇ ਦੇ ਬਾਹਰਲੇ ਦੇਸ਼ਾਂ ਸੈੱਟ ਕਰ ਲਏ, ਉੱਥੋਂ ਪੈਸੇ ਆਉਂਦੇ ਆ, ਆਪਾਂ ਯੂਥ ਆਗੂ ਬਣ ਗਏ, ਦੋ ਨੰਬਰ ਦਾ ਪੈਸਾ ਹੀ ਮੇਰੇ ਹਿਸਾਬ ਨਾਲ ਆਉਂਦਾ ਹੋਊਗਾ ਜਿਹੜੇ ਆਪਾਂ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਨਹੀਂ ਤੇ ਬੰਦਾ ਬੇਰੁਜ਼ਗਾਰ ਜਿਹੜਾ ਹੋਵੇ ਨਾ, ਉਹ ਬੇਰੁਜ਼ਗਾਰੀ ਨੂੰ ਉਤਸ਼ਾਹ ਉਤਸ਼ਾਹਿਤ ਨਹੀਂ ਕਰਦਾ, ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦਾ ਆ। ਇਸ ਕਰਕੇ ਸਾਥੀਓ, ਜਿਸ ਤਰ੍ਹਾਂ ਦੇ ਤੂੰ ਲਫ਼ਜ਼ ਵਰਤੇ ਆ, ਬਹੁਤ ਭੱਦੇ ਲਫ਼ਜ਼ ਨੇ। ਅਸੀਂ ਮਿਹਨਤਾਂ ਕੀਤੀਆਂ, ਅਸੀਂ ਬਿਜਲੀ ਬੋਰਡ ਸਾਰਾ ਸਾਰੀ ਉਮਰ ਹੰਢਾਤੀ ਆ, ਤਦ ਜਾ ਕੇ ਬਿਜਲੀ ਬੋਰਡ ਤੋਂ ਤਨਖਾਹਾਂ ਲੈਣ ਦੇ ਕਾਬਲ ਹੋਏ ਆ। ਸਾਡੇ ਸੰਘਰਸ਼ਾਂ ਨੇ, ਸਾਡੇ ਸਾਥੀਆਂ ਨੇ ਖੂਨ ਪਸੀਨੇ ਦੇ ਇੱਕ ਕਰਕੇ ਫਿਰ ਇਹ ਜਿਹੜੀਆਂ ਤਨਖਾਹਾਂ ਇਹ ਆਪਣੀਆਂ ਲਾਗੂ ਕਰਾਈਆਂ ਨੇ। ਤੁਹਾਡੇ ਕਹਿਣ ਤੇ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਜੇ ਬਿਜਲੀ ਬੋਰਡ ਦਾ ਕੰਮ ਕਰਦੇ, ਬਿਜਲੀ ਬੋਰਡ ਤਨਖਾਹਾਂ ਦੇਂਦੇ, ਤੁਸੀਂ ਸਾਨੂੰ ਘਰੋਂ ਤਨਖਾਹਾਂ ਨਹੀਂ ਦੇ ਰਹੇ। ਇਸ ਕਰਕੇ ਜਿੱਦਾਂ ਦੀ ਗੱਲ ਕਰੋਗੇ ਉੱਦਾਂ ਦਾ ਜਵਾਬ ਮਿਲੇਗਾ। ਇਹ ਨਾ ਹੋਵੇ ਉਹ ਦਿਨ ਵੀ ਵੇਖਣੇ ਪੈ ਜਾਣ ਜੇ ਤਾਂ ਸਾਨੂੰ ਸੰਘਰਸ਼ ਦਾ ਰਾਹ ਛੱਡਣਾ ਪਵੇ ਤਾਂ ਹੋਰ ਕੋਈ ਰਾਹ ਤਿਆਰ ਕਰਨਾ ਪੈ ਜੇ। ਆਪਣੇ ਆਪ ਨੂੰ ਆਪਣੇ ਵਿੱਚ ਰੱਖੋ, ਵਧੀਆ ਰਹੋਗੇ। ਬੰਗਲਾਦੇਸ਼ ਦੀ ਉਦਾਹਰਨ ਸਾਹਮਣੇ ਆ, ਜਿੱਦਣ ਲੋਕਾਂ ਦਾ ਵਿਰੋਧ ਭੜਕ ਉੱਠਿਆ ਉਦੋਂ ਲੈਣੇ ਦੇਣੇ ਪੈ ਜਾਣਗੇ। ਐਵੇਂ ਲੋਕਾਂ ਦਾ ਵਿਰੋਧ ਜਿਹੜਾ ਉਹਨੂੰ ਵਧਾਉਣ ਵਾਸਤੇ ਬੰਨੇ ਆਪਣੀ ਬਿਆਨਬਾਜ਼ੀ ਨਾ ਕਰੋ। ਇਹ ਸੰਘਰਸ਼ ਨੂੰ ਸਮੇਟਣ ਦੀ ਕੋਸ਼ਿਸ਼ ਕਰੋ ਤਾਂ ਕਿ ਲੋਕ ਜਿਹੜੇ ਆ ਸੁੱਖ ਦੀ ਨੀਂਦ ਸੌ ਸਕਣ, ਲੋਕਾਂ ਨੂੰ ਵਧੀਆ ਅਸੀਂ ਸਪਲਾਈ ਦੇ ਸਕੀਏ। ਆਉਣ ਵਾਲੇ ਸਮੇਂ 'ਚ ਜੇ ਇਸ ਤਰ੍ਹਾਂ ਦੀਆਂ ਵਧੀਕੀਆਂ ਵਾਲੀਆਂ ਕੋਈ ਵੀਡੀਓ ਆਉਣਗੀਆਂ ਤਾਂ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਸਾਥੀਆਂ ਦੀ ਇਸੇ ਆਸ ਨਾਲ ਕਿ ਇਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਈਏ। ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਮੁਕੰਮਲ ਬਾਈਕਾਟ ਕਰੀਏ। ਜਿਹੜੇ ਮੁਲਾਜ਼ਮ ਆ ਉਹ ਇੱਥੇ ਫੈਸਲਾ ਕਰਨ ਕਿ ਆਮ ਆਦਮੀ ਪਾਰਟੀ ਦੇ ਕੋਈ ਵੀ ਅਹੁਦੇਦਾਰ ਆ ਜੇ, ਉਹਨੂੰ ਆਉਣ ਵਾਲੇ ਸਮੇਂ 'ਤੇ ਕੋਈ ਵੀ ਵੋਟ ਨਹੀਂ ਪਾਈ ਜਾਊਗੀ। ਜਿਹੜੀ ਮਰਜ਼ੀ ਭਾਵੇਂ ਵਿਧਾਨ ਸਭਾ ਦੀ ਇਲੈਕਸ਼ਨ ਆ ਜੇ, ਭਾਵੇਂ ਲੋਕ ਸਭਾ ਦੀ ਇਲੈਕਸ਼ਨ ਆ ਜੇ, ਇਹਨਾਂ ਦੇ ਮੂੰਹ ਦੀ ਖਾਣੀ ਪਏਗੀ। ਇਹਨਾਂ ਲੋਕਾਂ ਨੂੰ ਅਸੀਂ ਚਾਰ ਸੌ ਚੰਨ ਤੇ ਬਿਠਾ ਬਿਠਾਤਾ, ਇਹਨਾਂ ਲੋਕਾਂ ਨੂੰ ਆਪਣਾ ਪੁਰਾ- ਪੁਰਾਣਾ ਇਤਿਹਾਸ ਭੁੱਲ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੇ ਕਿ ਜਿਸ ਤਰੀਕੇ ਤੁਸੀਂ ਪਹਿਲੋਂ ਲੋਕਾਂ ਦਾ ਵਿਰੋਧ ਕਰਦੇ ਹੋ, ਸਾਡੇ ਸੰਘਰਸ਼ਾਂ ਜਾਣ ਕੇ ਬੋਲ ਕੇ ਤੁਸੀਂ ਲੀਡਰ ਬਣ ਗਏ, ਤੁਸੀਂ ਐਮ ਐਲ ਏ ਬਣ ਗਏ, ਅੱਜ ਸਾਡੇ ਸੰਘਰਸ਼ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਜੀ। ਇਸ ਦੀਆਂ ਚੀਜ਼- ਚੀਜ਼ਾਂ ਜਿਹੜੀਆਂ ਨਾ, ਇਹ ਪੰਜਾਬ ਸਰਕਾਰ ਨੂੰ ਵੀ ਆਪਣੇ ਮੰਤਰੀਆਂ ਤੇ ਆਪਣੇ ਅਹੁਦੇਦਾਰਾਂ ਤੇ ਲਗਾਮ ਲਾਉਣੀ ਚਾਹੀਦੀ ਆ ਤੇ ਸੰਘਰਸ਼ ਜਿਹੜਾ ਸ਼ਾਂਤਮਈ ਚੱਲਣ ਦਿਆ ਉਹਨੂੰ ਸ਼ਾਂਤਮਈ ਖਤਮ ਕਰਨਾ ਚਾਹੀਦਾ। ਇਹਨੂੰ ਸੰਘਰਸ਼ ਨੂੰ ਐਵੇਂ ਟਾਰਪੀਡੋ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਸਾਥੀਓ, ਜੇ ਸਾਨੂੰ ਜਿਹੋ ਜਿਹਾ ਵੀ ਸਾਨੂੰ ਤੋਂ ਪੰਜਾਬ ਦਾ ਸੰਘਰਸ਼ ਆਇਆ, ਉਹਨੂੰ ਇੰਨੇ ਦਿਨ ਲਾਗੂ ਕੀਤਾ ਜਾਊਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਨਾਰੇ ਲਾ ਦਿਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੁੱਚੜ ਪੰਥਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਦੇ ਕੀ ਹੇਰਾ ਫੇਰੀ ਚਾਰ ਸੌ ਵੀਹ। ਭਜਣਾ ਵਜਣਾ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ।
ਆਵਾਜ਼ ਦੋ, ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਦੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ
ਮੁਰਦਾਬਾਦ।
ਧੰਨਵਾਦ।